ਮੁਹੱਬਤੋਂ ਦੂਰ ਰਹਿਣਾ ਹੀ ਉਹਦੀ ਤਹਿਜ਼ੀਬ ਲੱਗਦਾ ਏ। ਮੁਹੱਬਤੋਂ ਦੂਰ ਰਹਿਣਾ ਹੀ ਉਹਦੀ ਤਹਿਜ਼ੀਬ ਲੱਗਦਾ ਏ। ਹੈ ਦਰਦੇ ਇਸ਼ਕ ਤੋਂ ਵਾਂਝਾ ਮੈਨੂੰ ਗਰੀਬ ਲੱਗਦਾ ਏ। ਬੜਾ ਆਰਾਮ ਦਿੰਦੀ ਏ ਮੈਨੂੰ ਹੁਣ ਬੇਰੁਖ਼ੀ ਉਸ ਦੀ। ਬੜਾ ਆਰਾਮ ਦਿੰਦੀ ਏ ਮੈਨੂੰ ਹੁਣ ਬੇਰੁਖ਼ੀ ਉਸ ਦੀ। ਜਦ ਉਹ ਹੱਸ ਬੁਲਾ ਜਾਵੇ ਮੈਨੂੰ ਅਜੀਬ ਲੱਗਦਾ ਏ। ਜਦ ਉਹ ਹੱਸ ਬੁਲਾ ਜਾਵੇ ਮੈਨੂੰ ਅਜੀਬ ਲੱਗਦਾ ਏ। ਉਹ ਕਾਤਲ ਹੈ ਬੜਾ ਸ਼ਾਤਰ, ਰਹੇ ਦੋ ਚਿਹਰਿਆਂ ਪਿੱਛੇ। ਉਹ ਕਾਤਲ ਹੈ ਬੜਾ ਸ਼ਾਤਰ, ਰਹੇ ਦੋ ਚਿਹਰਿਆਂ ਪਿੱਛੇ। ਕਦੇ ਉਹ ਜ਼ਖ਼ਮ ਦੇ ਜਾਵੇ, ਕਦੇ ਤਬੀਬ ਲੱਗਦਾ ਏ। ਜਦੋਂ ਨੈਣਾਂ ਦਾ ਬੂਹਾ ਢੋਅ ਲਵਾਂ ਮੈਂ ਨਾਂ ਉਹਦਾ ਲੈ ਕੇ, ਜਦੋਂ ਨੈਣਾਂ ਦਾ ਬੂਹਾ ਢੋਅ ਲਵਾਂ ਮੈਂ ਨਾਂ ਉਹਦਾ ਲੈ ਕੇ, ਉਹ ਕੋਹਾਂ ਦੂਰ ਬੈਠਾ ਵੀ ਮੈਨੂੰ ਕਰੀਬ ਲੱਗਦਾ ਏ। ਉਹ ਕੋਹਾਂ ਦੂਰ ਬੈਠਾ ਵੀ ਮੈਨੂੰ ਕਰੀਬ ਲੱਗਦਾ ਏ। ਸੋ ਇਹ ਕਵਿਤਾ ਭੈਣ Parjinder Kaur Kaler ਜੀ ਦੁਆਰਾ ਲਿਖੀ ਗਈ ਹੈ। ਬੜਾ ਵਧੀਆ ਬੋਲ ਲਿਖਦੇ ਆ ਜੀ। ਸੋ ਸਲਾਮ ਹੈ ਉਹਨਾਂ ਦੇ ਇਸ ਭਾਵਪੂਰਨ ਕਵਿਤਾ ਨੂੰ ਤੇ ਬੜੀ ਰੂਹਦਾਰੀ ਨਾਲ ਉਹਨਾਂ ਦੀ ਕਵਿਤਾ ਹੁੰਦੀ ਹੈ। So thank you very much.